ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸੱਜਣ ਖਾਲਸਾ ਪੰਥ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦਾ ਇਹ ਪੰਡਾਲ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ। ਪੰਜਾਬ ਦੀ ਇਸ ਧਰਤੀ ਤੇ ਹੋ ਸਕਦਾ ਹੈ ਕਿ 40-41 ਸਾਲ ਬਾਅਦ ਮੈਂ ਇਸ ਤਰ੍ਹਾਂ ਦਾ ਇਕੱਠ ਦੇਖਿਆ ਹੈ। ਸਮੇਂ ਵੀ ਚੱਲੇ ਗਏ। ਜੋ ਕੌਮੀ ਦੁੱਖ ਹੈ, ਕਈ ਵਾਰੀ ਅਸੀਂ ਉਹਨੂੰ ਚਾਰ ਦਹਾਕਿਆਂ ਦਾ ਗਿਣ ਦਿੰਦੇ ਹਾਂ, ਲੇਕਿਨ ਜਿਸ ਤਰ੍ਹਾਂ ਮਹਿਸੂਸ ਕਰਦੇ ਹਾਂ ਕਿ ਜਿਸ ਤਰ੍ਹਾਂ ਕੱਲ੍ਹ ਹੀ ਵਾਰਤਾ ਹੋ ਕੇ ਹਟੀ ਹੈ। ਇੱਕ ਸਮਾਂ ਸੀ ਜਦੋਂ ਅਖੀਰਲੀ ਵਾਰ ਮੈਂ ਸੰਤ ਜਰਨੈਲ ਸਿੰਘ ਹੋਣਾਂ ਨੂੰ 2 ਮਾਰਚ 1983 ਵਿੱਚ ਮਿਲਿਆ। ਉਸ ਤੋਂ ਬਾਅਦ ਤਕਰੀਬਨ 23-24 ਸਾਲ ਮੈਂ ਇੱਥੇ ਆ ਨਹੀਂ ਸਕਿਆ। ਉਸ ਉਪਰੰਤ 1984 ਦੇ ਘੱਲੂਘਾਰੇ ਤੋਂ ਬਾਅਦ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਨਾਲ ਸਾਡਾ ਰਾਬਤਾ ਹੋਇਆ ਜੀ, ਸਿੰਘਾਂ ਦਾ। ਉਹ ਦੁਬਈ ਤੋਂ ਸਾਡੇ ਪਾਸ ਆਏ। ਸਮੇਂ ਦੇ ਹਾਲਾਤ ਦੇ ਨਾਲ, ਸਿੱਖ ਸੰਘਰਸ਼ ਨਾਲ ਜੁੜਦਿਆਂ ਉਹਨਾਂ ਦੀ ਸਿਆਣ ਪਾ ਕੇ ਅਸੀਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਬਣਾਈ। ਉਸ ਜਥੇਬੰਦੀ ਨੇ ਦੁਨੀਆ ਦੇ ਗਲੋਬ ਦੇ ਵਿੱਚ ਤੁਹਾਡੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਈ। ਉਹ ਜ਼ਿੰਮੇਵਾਰੀ ਨਿਭਾਉਂਦਿਆਂ ਕੋਈ ਐਸਾ ਸਮਾਂ ਆਇਆ, ਜਥੇਬੰਦੀ ਤੇ ਪਾਬੰਦੀਆਂ ਲੱਗੀਆਂ, ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਇੰਟਰਨੈਸ਼ਨਲ ਤੌਰ ਤੇ ਬੈਨ ਹੋਈ। ਉਸ ਉਪਰੰਤ ਇੱਕ ਸਾਡਾ ਸਿੱਖਾਂ ਦਾ ਸਿਧਾਂਤ ਹੈ, ਜਦੋਂ ਅਸੀਂ ਕੋਈ ਵੀ ਗੱਲ ਕਰਦੇ ਹਾਂ ਤੇ ਅਸੀਂ ਇਤਿਹਾਸਿਕ ਪਿਛੋਕੜ ਵਿੱਚੋਂ ਗੱਲ ਕਰਦੇ ਹਾਂ ਤੇ ਉਸੇ ਇਤਿਹਾਸਿਕ ਪਿਛੋਕੜ ਵਿੱਚੋਂ ਸਾਡੀ ਜ਼ਿੰਦਗੀ ਨਿਕਲਦੀ ਹੈ। ਅੱਜ ਗੁਰੂ ਤੇਗ ਬਹਾਦਰ ਮਹਾਰਾਜ ਦਾ, ਨੌਵੇਂ ਪਾਤਸ਼ਾਹ ਦਾ 350 ਸਾਲਾ ਸ਼ਤਾਬਦੀ ਅਸੀਂ ਮਨਾ ਰਹੇ ਹਾਂ। ਕੁਝ ਹਫ਼ਤੇ ਪਹਿਲਾਂ ਬੰਦੀ ਛੋੜ ਦਿਵਸ ਮਨਾਇਆ ਹੈ। ਮੈਂ ਕੁਝ ਮਿੰਟਾਂ ਦੇ ਵਿੱਚ ਇੱਕ ਇਤਿਹਾਸਕ ਪਿਛੋਕੜ ਦੀ ਗੱਲ ਕਰਾਂਗਾ, ਜਿਸ ਤੋਂ ਅਸੀਂ ਕਦੇ-ਕਦੇ ਪਛੜ ਜਾਂਦੇ ਹਾਂ। ਬੰਦੀ ਛੋੜ ਦਿਵਸ ਜੋ ਹੈ, ਉੱਤਰੀ ਭਾਰਤ ਵਿੱਚ ਉਸ ਤੋਂ ਬਾਅਦ ਦੇਸ਼ ਦੀ ਸਿਆਸੀ ਸੱਤਾ ਚੇਂਜ ਹੋਈ ਹੈ, ਸਾਨੂੰ ਭੁੱਲਣਾ ਨਹੀਂ ਚਾਹੀਦਾ। ਜਿਹੜੇ 52 ਰਾਜੇ ਸਨ, ਉਹਨਾਂ ਵਿੱਚੋਂ 90% ਰਾਜੇ ਮਹਾਰਾਸ਼ਟਰ ਦੇ, ਮੱਧ ਪ੍ਰਦੇਸ਼ ਦੇ ਔਰ ਰਾਜਸਥਾਨ ਦੇ ਰਾਜੇ ਸਨ। ਜੋਧਪੁਰ ਦੇ ਕੋਈ ਸੱਤ ਰਾਜੇ ਸੱਤਾਂ ਰਿਆਸਤਾਂ ਦੇ ਮਾਲਕ ਸਨ। ਇਸੇ ਤਰ੍ਹਾਂ ਮੇਵਾੜ ਦੇ, ਇਸੇ ਤਰ੍ਹਾਂ ਹੀ ਬਾਕੀ ਜੋ ਬੜੇ ਬੜੇ ਸ਼ਹਿਰ ਹਨ ਰਾਜਸਥਾਨ ਤੇ ਮਹਾਰਾਸ਼ਟਰ ਦੇ। ਉਸ ਸਮੇਂ ਤੋਂ ਬਾਅਦ ਬਹੁਤ ਸ਼ਕਤੀਸ਼ਾਲੀ ਜੋ ਰਾਜ ਪੈਦਾ ਹੋਇਆ, ਮਰਾਠਾ ਰਾਜ, ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਸ਼ਕਤੀਸ਼ਾਲੀ ਰਾਜ ਹੋਇਆ, ਜਿਸ ਦਾ ਰਾਜ ਪੂਰੇ ਰਾਜਸਥਾਨ ਤੇ, ਪੂਰੇ ਮਹਾਰਾਸ਼ਟਰ ਦੇ ਉੱਤੇ ਔਰ ਮੱਧ ਪ੍ਰਦੇਸ਼ ਵਿੱਚ ਰਾਜ ਸੀ। ਉਹ ਇਹ ਵੀ ਚੇਤੇ ਰੱਖੀਏ ਕਿ ਔਰੰਗਜ਼ੇਬ ਦੇ ਕਦੇ ਉਹ ਥੱਲੇ ਨਹੀਂ ਆਇਆ।
ਉਹ ਰਾਜ ਇਸ ਪੱਧਰ ਦਾ ਬਣਾਇਆ ਗੁਰੂ ਛੇਵੇਂ ਪਾਤਸ਼ਾਹ ਨੇ। ਜਦੋਂ ਅਸੀਂ ਮੀਰੀ ਪੀਰੀ ਦੀ ਗੱਲ ਕਰਦੇ ਹਾਂ ਤੇ ਮੀਰੀ ਪੀਰੀ ਦਾ ਸਿਧਾਂਤ ਇਹੀ ਹੈ ਕਿ ਜੇਕਰ 52 ਰਾਜਿਆਂ ਨੂੰ ਜੇਲ੍ਹ ਚੋਂ ਛੁਡਾਇਆ ਤੇ ਉਸ ਦਾ ਮਕਸਦ ਸਿਧਾਂਤਕ ਕੀ ਹੈ? ਸਿਧਾਂਤਕ ਇਹ ਹੈ ਕਿ ਉਹਨਾਂ ਨੂੰ ਆਜ਼ਾਦੀ ਦੇ ਤੌਰ ਤੇ ਦੇਖਿਆ ਜਾਏ। ਸਤਿਗੁਰੂ ਦੀ ਬਖਸ਼ਿਸ਼ ਨਾਲ ਮਹਾਰਾਸ਼ਟਰ ਦਾ ਰਾਜ ਪੈਦਾ ਹੋਇਆ। ਉਹ ਰਾਜ ਆਣ ਕੇ ਇੱਕ ਹੰਕਾਰ ਦੇ ਚੱਕਰ ਵਿੱਚ ਫਸ ਗਿਆ। 1764 ਦੇ ਵਿੱਚ ਆਣ ਕੇ ਤਕਰੀਬਨ 150 ਸਾਲ ਰਾਜ ਕਰਕੇ ਮਰਾਠਿਆਂ ਨੂੰ ਹੋ ਗਿਆ ਵੀ ਸਾਡੇ ਕੋਲ ਏਡੀ ਵੱਡੀ ਤਾਕਤ ਹੈ। ਅਬਦਾਲੀ ਆਇਆ 1 ਲੱਖ ਫੌਜ ਲੈ ਕੇ, 3 ਲੱਖ ਫੌਜ ਮਰਾਠਿਆਂ ਦੇ ਕੋਲ ਸੀ। ਇੱਕ 1764 ਦੇ ਵਿੱਚ ਮਰਾਠੇ ਰਾਜ ਹਾਰ ਗਏ, ਚਾਰ ਜਰਨੈਲ ਮਾਰੇ ਗਏ, ਪੰਜਵਾਂ ਜਰਨੈਲ 15,000 ਆਪਣੀ ਫੌਜ ਲੈ ਕੇ ਗਵਾਲੀਅਰ ਦੇ ਕਿਲ੍ਹੇ ਨੂੰ ਦੌੜ ਗਿਆ। ਇੱਕ ਇਤਿਹਾਸ ਅੰਕਿਤ ਹੈ। ਦੇਖੋ, ਗੁਰੂ ਮਹਾਰਾਜ ਜੀ ਉਸ ਸਮੇਂ ਪੰਜਾਬ ਦੇ ਵਿੱਚ, ਅੰਮ੍ਰਿਤਸਰ ਵਿੱਚ ਇਸੇ ਤਰ੍ਹਾਂ ਗੁਰੂ ਖਾਲਸੇ ਨੇ, ਜਿਸ ਤਰ੍ਹਾਂ ਤੁਸੀਂ ਬੈਠੇ ਹੋ, ਸਾਡੇ ਪੁਰਖਿਆਂ ਨੇ ਮੀਟਿੰਗ ਕੀਤੀ, ਉੱਥੇ ਫੈਸਲਾ ਲਿਆ ਕਿ ਜੋ ਅਬਦਾਲੀ ਨੇ ਜੰਗ ਜਿੱਤ ਕੇ ਪਾਣੀਪਤ ਦੇ ਮੈਦਾਨ ਵਿੱਚ ਇਹ ਐਲਾਨ ਕੀਤਾ ਸੀ ਕਿ 15 ਸਾਲ ਤੋਂ 25 ਸਾਲ ਦੀ ਔਰਤ ਨੂੰ ਛੱਡ ਕੇ ਸਾਰਿਆਂ ਨੂੰ ਕਤਲ ਕਰ ਦਿਓ। ਹੁਣ ਇੱਕ ਰਾਤ ਇੱਕ ਦਿਨ ਦੇ ਵਿੱਚ ਤਕਰੀਬਨ 1.5 ਲੱਖ ਹਿੰਦੂ ਪਾਣੀਪਤ ਦੇ ਮੈਦਾਨ ਵਿੱਚ ਕਤਲ ਹੋਇਆ, ਜਿਹਨੇ ਪਾਣੀਪਤ ਦੀ ਲੜਾਈ ਬਣੀ, ਉਹਦਾ ਇਤਿਹਾਸ ਇਹੀ ਆ। ਜਦੋਂ ਸਿੰਘਾਂ ਸਰਦਾਰਾਂ ਨੇ ਪੰਜਾਬ 'ਚ ਦੇਖਿਆ ਕਿ ਦੇਸ਼ ਦੀਆਂ ਬਹੁ ਬੀਬੀਆਂ ਨੂੰ ਬੰਨ੍ਹ ਕੇ ਅਬਦਾਲੀ ਤੁਰ ਪਿਆ, ਤੇ ਉਹਨਾਂ ਨੇ ਤਿੰਨ ਹਿੱਸੇ ਆਪਣੀ ਫੌਜ ਦੇ ਵੰਡ ਕੇ, ਜਿਨ੍ਹਾਂ ਨੂੰ ਮਹਾਰਾਸ਼ਟਰ ਦੇ ਟੁਕੜੇ ਕਹਿੰਦੇ ਸਨ, ਔਰ ਅਬਦਾਲੀ ਨੂੰ ਘੇਰਿਆ, ਅੱਗਿਓਂ ਘੇਰਿਆ, ਪਿੱਛੋਂ ਘੇਰਿਆ, ਉਹ ਸਾਰੀਆਂ ਬਹੁ ਬੇਟੀਆਂ ਛੁਡਾ ਕੇ ਲਿਆਏ। ਇਹ ਇਤਿਹਾਸ ਹੈ। ਇਹ ਇਤਿਹਾਸ ਦਾ ਪਿਛੋਕੜ ਮੈਂ ਤਾਂ ਕਿਹਾ ਹੈ, ਗੁਰੂ ਮਹਾਰਾਜ ਨੇ 52 ਕਲੀਆਂ ਦਾ ਚੋਲਾ ਬਣਾ ਕੇ 52 ਰਾਜੇ ਇਸ ਕਰਕੇ ਨਹੀਂ ਸੀ ਛੁਡਾਏ ਕਿ ਉਹਨਾਂ ਨੇ ਘਰੀਂ ਜਾ ਕੇ ਬਹਿ ਜਾਣਾ ਸੀ, ਉਹਨਾਂ ਸਿਆਸੀ ਸੱਤਾ ਬਣਾਈ ਹੈ। ਅੱਜ ਅਸੀਂ ਜਦੋਂ ਵੀ ਕਿਸੇ ਕੇਂਦਰ ਤੌਰ ਤੇ ਕਿਤੇ ਬੈਠਦੇ ਹਾਂ, ਸਾਡੇ ਸਾਹਮਣੇ ਇੰਟਰਨੈਸ਼ਨਲ ਪੰਥਕ ਦਲ ਦਾ ਨਾਮ ਆਇਆ ਹੈ ਯੂਕੇ ਤੋਂ, ਉਹਨਾਂ ਦੇ ਅਹਿਲਕਾਰ ਰਘਬੀਰ ਸਿੰਘ ਹੋਣੀਂ, ਮਾਲੜੀ ਰਘਬੀਰ ਸਿੰਘ ਹੋਣੀਂ, ਆਪਣੇ ਬਾਜੇ ਕੌਮ ਵਾਲੇ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੱਸੋਵਾਲ, ਉਹਨਾਂ ਨੇ ਬੜਾ ਸੋਹਣਾ ਸੰਖੇਪ ਵਿੱਚ ਦੱਸਿਆ ਹੈ, ਮੈਂ ਉਹਨੂੰ ਦੁਹਰਾਵਾਂਗਾ ਨਹੀਂ। ਲੇਕਿਨ ਅਸੀਂ ਦੋ ਜਥੇਬੰਦੀਆਂ ਇੰਟਰਨੈਸ਼ਨਲ ਤੌਰ ਤੇ, ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਬੈਨ ਹੋਣ ਦੇ ਬਾਵਜੂਦ ਵੀ ਅਸੀਂ ਸਿੱਖ ਫੈਡਰੇਸ਼ਨ ਦੇ ਤੌਰ ਤੇ ਵਿਚਰਦੇ ਹਾਂ, ਪੰਜਾਬ ਦੇ ਦੁੱਖ ਨੂੰ ਸਮਝਦੇ ਹਾਂ, ਸਿੱਖੀ ਦੇ ਉੱਤੇ ਪਏ ਘੱਲੂਘਾਰੇ ਨੂੰ ਅਸੀਂ ਸਮਝਦੇ ਹਾਂ। ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਤੁਹਾਥੋਂ ਕਦੇ ਆਪਣੇ ਆਪ ਨੂੰ ਵੱਖ ਨਹੀਂ ਦੇਖਿਆ, ਨਾ ਅਸੀਂ ਮਹਿਸੂਸ ਕੀਤਾ ਹੈ ਕਿ ਅਸੀਂ ਜਦੋਂ ਤੋਂ ਇਸ ਹਾਲਾਤ ਦੇ ਵਿੱਚ ਦੀ ਉਚੇਚੇ ਤੌਰ ਤੇ ਜਦੋਂ ਦਾ ਮੈਂ ਆਪਣੀ ਜ਼ਿੰਦਗੀ ਵਿੱਚ 81 ਤੋਂ ਤੁਰਿਆ ਹਾਂ, ਮੈਂ ਕਦੇ ਇਸ ਸੰਘਰਸ਼ ਵਿੱਚੋਂ ਆਪਣੇ ਆਪ ਨੂੰ ਜੁਦਾ ਨਹੀਂ ਸਮਝਿਆ, ਲੇਕਿਨ ਜਿਤਨੀ ਵੀ ਦੁਸ਼ਟ ਬੁੱਧੀ ਨੇ ਕੰਮ ਕੀਤਾ ਹੈ, ਅਸੀਂ ਇਹਦੇ ਵਿੱਚ ਪੂਰਾ ਯੋਗਦਾਨ ਪਾਇਆ ਹੈ, ਕਿਉਂਕਿ ਸਿੱਖੀ ਸਿਧਾਂਤਕ ਤੌਰ ਤੇ ਇੱਕ ਸੰਘਰਸ਼ ਹੈ, ਉਸ ਸੰਘਰਸ਼ ਵਿੱਚੋਂ ਹੀ ਆਜ਼ਾਦੀਆਂ ਜਨਮ ਲੈਂਦੀਆਂ ਹਨ। ਇਸ ਕਰਕੇ ਅੱਜ ਟਾਈਮ ਬਹੁਤ ਥੋੜਾ ਹੈ, ਕਿਤੇ ਫੇਰ ਕਿਤੇ ਸਮਾਂ ਪਿਆ ਲੰਬੀਆਂ ਬਾਤਾਂ ਕਰਾਂਗੇ। ਮੈਂ ਅੱਜ ਭਾਈ ਸਾਹਿਬ ਭਾਈ ਜਸਵੀਰ ਸਿੰਘ ਹੋਣਾਂ ਦਾ, ਸਿੰਘ ਸਾਹਿਬ ਦਾ, ਉਹਨਾਂ ਦਾ ਵੀ ਧੰਨਵਾਦ ਹਾਂ, ਜਦੋਂ ਉਹਨਾਂ ਦੁਬਈ ਤੋਂ ਆਣ ਕੇ ਇੰਨੀ ਸਾਡੇ ਨਾਲ ਉਚੇਚੇ ਤੌਰ ਤੇ ਸਹਿਯੋਗ ਕਰਕੇ ਜਿਹੜੀ ਜਥੇਬੰਦੀ ਬਣਾਈ, ਭਾਵੇਂ ਉਹ ਵਾਪਸ ਆ ਗਏ, ਡਿਪੋਰਟ ਹੋ ਗਏ, ਲੇਕਿਨ ਅਸੀਂ ਕੋਸ਼ਿਸ਼ ਕੀਤੀ ਕਿ ਸਤਿਗੁਰੂ ਸਾਡੇ ਉੱਤੇ ਸਾਨੂੰ ਸੁਮੱਤ ਬਖਸ਼ਣ, ਸਾਡੇ ਤੇ ਰਹਿਮ ਕਰਨ, ਅਸੀਂ ਉਹ 'ਚ ਪੂਰਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਬਾਵਜੂਦ ਕਈ ਪਾਬੰਦੀਆਂ ਦੇ ਬਾਵਜੂਦ ਵੀ। ਇਸ ਕਰਕੇ ਉਸ ਸਾਂਝੇ ਇਤਿਹਾਸ ਦਾ ਅਸੀਂ ਹਿੱਸਾ ਹਾਂ, ਉਸ ਸੰਘਰਸ਼ ਦਾ ਹਿੱਸਾ ਹਾਂ, ਜਿਹੜਾ ਸੰਘਰਸ਼ ਤੁਸੀਂ ਪੰਜਾਬ ਵਿੱਚ ਲੜਿਆ ਹੈ, ਆਪਣੇ ਪਰਿਵਾਰ ਉਜਾੜੇ ਹਨ, ਸ਼ਹਾਦਤਾਂ ਪਾਈਆਂ ਹਨ ਝੋਲੀਆਂ ਦੇ ਵਿੱਚ, ਔਰ ਪੁਰਾਤਨ ਇਤਿਹਾਸ ਨੂੰ ਤੁਸੀਂ ਜੀਂਦਾ ਕੀਤਾ ਹੈ। ਸੋ ਇਸ ਕਰਕੇ ਮੈਂ ਬਹੁਤਾ ਟਾਈਮ ਨਹੀਂ ਲਵਾਂਗਾ। ਇੱਕ ਦੋ ਸ਼ਬਦ ਜਿਹੜੇ ਪਿਛਲੇ ਪਿਛੋਕੜ ਦੇ ਇਤਿਹਾਸ ਦੇ ਨਾਲ ਜੁੜਦੇ ਹਨ ਔਰ ਜਿਹੜੇ ਮੇਰੇ ਮਨ ਨੂੰ ਚੰਗੇ ਲੱਗਦੇ ਹਨ, ਜਿਨ੍ਹਾਂ ਤੇ ਅਸੀਂ ਚੱਲ ਕੇ ਕੁਛ ਨਾ ਕੁਛ ਕਦਮ ਪੁੱਟੇ ਹਨ, ਦਾਸ ਉਹ ਬੋਲ ਕੇ ਸਮਾਪਤ ਕਰੇਗਾ। ਇਹ ਵੀ ਦੋ ਲਾਈਨਾਂ ਤਕਰੀਬਨ 350 ਸਾਲਾ ਸ਼ਤਾਬਦੀ ਦੇ ਮੱਦੇਨਜ਼ਰ ਕਰਕੇ ਦਾਸ ਵਿਚਰ ਰਿਹਾ ਹੈ, ਔਰ ਇਹੀ ਆਪਣੇ ਖਾਲਸੇ ਦੀ ਰੂਪਰੇਖਾ ਵਿੱਚੋਂ ਮੈਂ ਆਪਣੇ ਵਿਚਾਰਾਂ ਵਿੱਚ ਮੰਨਦਾ ਹਾਂ। ਤੇਰੇ ਆਰਿਆਂ ਸਿਦਕ ਅਜ਼ਮਾਇਆ ਸਾਡਾ, ਦੇਗਾਂ ਵਿੱਚ ਸਵਾਰ ਕੇ ਖੜੇ ਹੋਏ। ਤੇਰੇ ਆਰਿਆਂ ਸਿਦਕ ਅਜ਼ਮਾਇਆ ਸਾਡਾ, ਦੇਗਾਂ ਵਿੱਚ ਸਵਾਰ ਕੇ ਖੜੇ ਹੋਏ ਹਾਂ। ਧੁਜਾ ਧਰਮ ਦੀ ਗੱਡ ਕੇ ਚੌਂਕ ਅੰਦਰ ਉੱਚੀ ਧੌਣ ਕਰਕੇ ਖੜੇ ਹੋਏ ਹਾਂ। ਚੌਂਕ ਕਿਹੜਾ ਹੈ? ਚਾਂਦਨੀ ਚੌਂਕ ਹੈ, ਉਹੀ ਯਾਦ ਮਨਾ ਰਹੇ ਹਾਂ ਆਪਾਂ। ਉੱਚੀ ਧੌਣ ਕਰਕੇ ਖੜੇ ਹੋਏ ਹਾਂ। ਜਿਹੜੇ ਵਰਕੇ ਤੂੰ ਦਿੱਲੀਏ ਅਜੇ ਤੱਕ ਨਹੀਂ ਪਲਟੇ, ਅਸੀਂ ਉਹਨਾਂ ਦੇ ਅੱਖਰ ਵੀ ਪੜ੍ਹੇ ਹੋਏ ਆ। ਜੀ ਸਦਕੇ ਸਿਰਾਂ ਦੇ ਮੁੱਲ ਪਾਣਾ, ਕੱਲਿਆਂ ਧੜਾਂ ਦੇ ਨਾਲ ਵੀ ਲੜੇ ਹਾਂ। ਗੁਰੂ ਖਾਲਸਾ ਜੀ, ਤੁਹਾਡੇ ਵੱਖ-ਵੱਖ ਰੂਪਾਂ ਨੂੰ ਦੇਖ ਕੇ ਨਿਹੰਗ ਸਿੰਘ ਜਥੇਬੰਦੀਆਂ ਔਰ ਕੁਝ ਜਥੇਬੰਦੀਆਂ ਦੇ ਵਿਚਾਰ ਸਾਡੇ ਨਾਲ ਹੋ ਸਕਦਾ ਸਾਂਝੇ ਵੀ ਹੁੰਦੇ ਆ, ਇੱਕ ਲੰਮੀ ਲੜੀ ਦੇ ਵਿੱਚ ਵੀ ਹੁੰਦੇ ਆ। ਮੈਂ ਸਾਰਿਆਂ ਦੇ ਦਰਸ਼ਨ ਕਰਕੇ ਬੜਾ ਖੁਸ਼ ਹੋਇਆ ਹਾਂ ਔਰ ਕੋਸ਼ਿਸ਼ ਕਰਾਂਗਾ ਕਦੇ ਫੇਰ ਵੀ ਇੱਥੇ ਆਇਆ ਤਾਂ ਤੁਹਾਡੇ ਵਿੱਚ ਵਿਚਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਮੇਰੇ ਨਾਲ ਫਤਿਹ ਦਾ ਫਤਿਹ ਸਾਂਝ ਪਾਇਓ। ਸੋ ਇਹੀ ਯਾਦ ਤੁਹਾਡੀ, ਇਹੀ ਪਿਕਚਰ ਲੈ ਕੇ ਯੂਕੇ ਜਾਵਾਂਗੇ ਔਰ ਇੰਟਰਨੈਸ਼ਨਲ ਪੰਥਕ ਦਲ ਤੇ ਸਿੱਖ ਫੈਡਰੇਸ਼ਨ ਅਸੀਂ ਅੰਤਰਰਾਸ਼ਟਰੀ ਗਲੋਬ ਤੇ ਤਕਰੀਬਨ ਇਹ ਸਮਝੋ ਉਸੇ ਤਰ੍ਹਾਂ ਹੀ ਕੰਮ ਕਰਦੇ ਹਾਂ ਜਿਸ ਤਰ੍ਹਾਂ ਅਸੀਂ ਇਸ 84 ਚ ਸ਼ੁਰੂ ਹੋਏ ਸੀ। ਸੋ ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।